ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਗਾਦਰੀ ਵਿਧਾਨ ਸਭਾ ਦੇ ਪਿੰਡ ਮਾਣਕਪੁਰ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਤ ਪ੍ਰਚਾਰ ਸਮਿਤੀ ਵੱਲੋਂ ਸਨਮਾਨ ਸਮਾਰੋਹ ਕਰਵਾਇਆ ਗਿਆ ਤੇ ਇਸ ਪ੍ਰੋਗਰਾਮ ਵਿੱਚ ਹਰਿਆਣਾ ਦੇ ਕੈਬਨਿਟ ਮੰਤਰੀ ਕੰਵਰਪਾਲ ਗੁਰਜਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਪ੍ਰਧਾਨਗੀ ਐਸਸੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਧਰਮ ਸਿੰਘ ਮੱਟੂ ਨੇ ਕੀਤੀ ਤੇ ਪ੍ਰੋਗਰਾਮ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਅਤੇ ਔਰਤਾਂ ਸਮੇਤ ਕਈ ਭਾਜਪਾ ਵਿੱਚ ਸ਼ਾਮਲ ਹੋਏ ਤੇ ਉੱਥੇ ਕੈਬਨਿਟ ਮੰਤਰੀ ਨੇ ਮਾਣਕਪੁਰ ਦੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਹਾਲ ਦਾ ਉਦਘਾਟਨ ਵੀ ਕੀਤਾ।
देखिए, जनता में बड़ी खुशी है और हमारा जो एससी समाज है वो भी बड़ी संख्या में आज भाजपा के साथ जुड़ रहा है। और जिस प्रकार से गरीब आदमी के कल्याण की योजनाएं माननीय प्रधानमंत्री जी ने शुरू की और उनके साथ साथ जिस प्रकार से मनोहर लाल जी ने और योजनाएं शुरू की, चाहे आयुष्मान बात की थी, आयुष्मान कार्ड की बात है, तो उसको भी बढ़ाया के ढाई गुना कर दिया चिरायु के नाम से। और लगभग तीस लाख से ज़्यादा परिवार ऐसे हैं जिनका इंश्योरेंस कर दिया हेल्थ का। तो ये अपने आप में बहुत बड़ी एक उपलब्धि है। ऐसे ही बीपीएल भी जो था वो भी लगभग काफ़ी बड़ी संख्या में बढ़ गया, जितना था उससे काफ़ी ज़्यादा बढ़ा है। हालांकि कांग्रेस के मुकाबले में तो ढाई गुना से ज़्यादा है, लेकिन जो हमारा ही था बाईस में तो उससे भी लगभग लगभग बीस बाईस परसेंट के करीब वो हमारा बढ़ा है। जिस प्रकार से पेंशन को ऑनलाइन किया, जहां किसी की जरूरत नहीं है किसी के पास जाने की, तो उससे भी लोग इस बात से बेहद खुश हैं। और अभी जिस प्रकार से दयालु योजना शुरू करी तो उससे लोगों को बहुत राहत मिलेगी, किसी के साथ अनहोनी हो जाए तो ऐसे समय में वो बड़ा काम आएगा। तो ये सारे के सारे अभी बिलों के बारे में भी जिस प्रकार सरकार ने निर्णय लिया, जिनकी आमदनी एक लाख से कम है, वो केवल अगर उनका खर्च अठारह सौ यूनिट है तो उनका भी बिल माफ करने का काम जिस प्रकार से सरकार ने निर्णय लिया, तो ये सारे निर्णय जो है जिस प्रकार से सरकार करती जा रही, गरीब के हित के करती जा रही है, तो जो आम गरीब आदमी है, जिस प्रकार से कौशल रोजगार है, कौशल में भी माननीय मुख्यमंत्री ने कहा कि जिसके परिवार की आमदनी एक लाख से कम है उसके परिवार को हम तीस नंबर ज्यादा देंगे, यानी कि उसको पहले रोजगार मिलेगा। जिसकी आमदनी एक लाख अस्सी हजार से कम है उसको बीस ज्यादा देंगे तो उसको रोजगार पहले मिलेगा। तो हर आदमी को ये नजर आ रहा है कि सरकार का पूरा पूरा प्रयास है कि गरीब का उत्थान करना। और इसी प्रकार मुख्यमंत्री जी ने योजना दी कि जिनकी आमदनी एक लाख से कम है, अगर वो कोई भी काम करना चाहें तो सरकार उनके लिए लोन उपलब्ध कराएगी।
ਗੁਰਦਾਸਪੁਰ ਥਾਣਾ ਸਿਟੀ ਪੁਲਿਸ ਨੇ ਨਾਜਾਇਜ਼ ਸ਼ਰਾਬ ਅਤੇ ਚੋਰੀ ਦੇ ਮੋਟਰਸਾਈਕਲ ਸਮੇਤ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੋਵਾਂ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਦੋ ਵੱਖ-ਵੱਖ ਕੇਸ ਦਰਜ ਕੀਤੇ ਗਏ ਹਨ ਤੇ ਇਸ ਦੇ ਨਾਲ ਹੀ ਥਾਣਾ ਸਿਟੀ ਦੀ ਪੁਲਿਸ ਨੇ ਇੱਕ ਦੋਸ਼ੀ ਨੂੰ ਪੰਦਰਾਂ ਪੇਟੀਆਂ ਇੱਕ ਸੌ ਅੱਸੀ ਬੋਤਲਾਂ ਠੇਕਾ ਸ਼ਰਾਬ ਸਮੇਤ ਕਾਬੂ ਕੀਤਾ, ਜਿਸ ਦੀ ਪਹਿਚਾਣ ਗਗਨਦੀਪ ਸਿੰਘ ਉਰਫ ਸੋਨੂ ਮਹਾਜਨ ਵਾਸੀ ਲੁਧਿਆਣਾ ਵਜੋਂ ਹੋਈ ਹੈ।
ਜੀ, ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਐਸਪੀਡੀ ਤੇ ਐਸਪੀ ਸਿਟੀ ਦੀ ਹਦਾਇਤਾਂ ਅਨੁਸਾਰ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਚੋਰੀ ਦੇ ਮੋਟਰਸਾਈਕਲ ਹੋ ਰਹੇ ਸੀਗੇ, ਉਹਦੇ ਵਿੱਚ ਸਹੀ ਸਲਾਮਤੀ ਮਸੀਹ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ, ਤਾਂ ਹੋਰ ਵੀ ਬਰਾਮਦਗੀਆਂ ਹੁਣ ਵੀ ਰਿਮਾਂਡ ਤੇ ਲੈ ਕੇ ਕਰਾਂਗੇ। ਜਿੱਥੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਸਿਟੀ ਦੇ ਵਿੱਚ ਨੇ ਜੀ, ਕੁਝ ਦਰਾਂਗੇ ਦੇ ਵਿੱਚ ਨੇ ਜੀ, ਤੇ ਮੋਸਟ ਹਾਰਡ ਕ੍ਰਿਮੀਨਲ ਆ ਜੀ। ਇਹ ਚੋਰੀ ਇਹ ਤਿੰਨ ਸੌ ਉਨਾਸੀ ਬੀ ਪੱਚੀ ਚੁਰੰਜਾ ਉਨਾਹਠ ਦੇ ਮੁਕੱਦਮਾ ਇੱਥੇ ਦਰਜ ਹੈ ਜੀ।
ਜਿਹੜੀ ਜਗ੍ਹਾ ਚੋਰੀ ਕਰਦੇ ਵਿੱਚ ਵਿੱਚ ਵੀ ਹੈਗੇ ਨੇ ਮੋਟਰਸਾਈਕਲ?
ਹਾਂਜੀ, ਹੁਣ ਰਿਮਾਂਡ ਤੇ ਲਵਾਂਗੇ ਜੀ ਤੇ ਫਿਰ ਉਸ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੇ ਵੀ ਆਉਣਗੇ ਸਾਹਮਣੇ ਤੱਥ ਤੇ ਉਹ ਤੁਹਾਡੇ ਸਾਹਮਣੇ ਫਿਰ ਅਗਾਂਹ ਤੁਹਾਨੂੰ ਦੱਸਾਂਗੇ ਜੀ।
ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ, ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਸਲਾਤਨ ਮਸੀਹ ਜੀ ਮੁਸਤਫਾਬਾਦ ਪਿੰਡ ਹੈਗਾ, ਮੁਸਤਫਾ ਜੱਟਾਂ ਦਾ ਰਹਿਣ ਵਾਲਾ ਵਾ। ਪਹਿਲਾਂ ਵੀ ਇੱਥੇ ਸਿਟੀ ਦੇ ਵਿੱਚ ਇੱਥੇ ਮੁਕੱਦਮਾ ਦਰਜ ਹੈ ਜੀ ਚੋਰੀ ਦਾ।
ਚੋਰੀ ਦੀ ਲੁੱਟਾਂ ਖੋਹਾਂ ਜਾਂ ਹੋਰ ਕੋਈ ਅਸਲੇ ਉਸਲੇ ਵੀ ਹੈਗਾ?
ਹਾਂ, ਇੱਕ ਪੱਚੀ ਚੀਜ਼ਾਂ ਨਾਟ ਦਾ ਵੀ ਹੈਗਾ ਜੀ ਇੱਥੇ ਅਸਲੇ ਦਾ ਮੁਕੱਦਮਾ। ਐਫ ਆਈ ਨੰਬਰ ਬਾਈ ਹੋਈ ਹੈ ਦਰਜ, ਜਿਹਦੇ ਵਿੱਚ ਗਗਨਦੀਪ ਉਰਫ ਸੋਨੂ ਮਹਾਜਨ ਹੈ ਜੀ, ਠੀਕ ਹੈ ਜੀ। ਇਹ ਰਹਿਣ ਵਾਲਾ ਵਾ ਸ਼ਿਮਲਾਪੁਰੀ ਲੁਧਿਆਣਾ ਦਾ ਜੀ, ਜਿੱਥੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਜਿਸ ਤੋਂ ਜਦੋਂ ਅਸੀਂ ਨਾਕਾ ਲਗਾਇਆ ਤੇ ਰਾਣਾ ਸ਼ਾਹ ਤਰਫ ਤੋਂ ਆ ਰਿਹਾ ਸੀ, ਜਿਹਦੇ ਕੋਲੋਂ ਅਸੀਂ ਜਦੋਂ ਇਹਦੀ ਚਿੱ- ਅਹ ਰੰਗ ਤੇ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਹੈ ਜੀ ਚੈੱਕ ਕੀਤੀ, ਜਿਸ ਦੇ ਵਿੱਚੋਂ ਸੱਠ ਬੋਤਲਾਂ ਕਾਲਾ ਅੰਗੂਰ, ਬਾਰਾਂ ਬੋਤਲਾਂ ਪੰਜਾਬ ਲੈਂਡ ਲਾਟ ਰਮ, ਗ- ਗੱਡੀ ਦੀ ਡਿੱਕੀ ਵਿੱਚੋਂ ਇੱਕ ਸੌ ਅੱਠ ਬੋਤਲਾਂ ਪੰਜਾਬ ਬਲੈਕ ਹਾਰਨ ਸ਼ਰਾਬ ਇਹ ਬਰਾਮਦ ਹੋਈ ਹੈ ਜੀ।
ਕਿੱਥੋਂ ਆ ਰਿਹਾ ਸੀ ਤੇ ਇਹਨੇ ਕਿੱਥੇ ਕਿੱਥੇ ਪਹੁੰਚਾਉਣੀ ਸੀ, ਦੱਸਿਆ ਕੁਛ ਇਹਨੇ?
ਇਹ ਹੁਣ ਪੁਰਾਣਾ ਸਾਰੀ ਸਾਈਡ ਤੋਂ ਆਏ ਸੀ, ਪਰ ਹੁਣ ਪੁੱਛਗਿੱਛ ਜਾਂ ਰਿਮਾਂਡ ਤੇ ਲਵਾਂਗੇ। ਇਹ ਕਹਿੰਦਾ ਮੈਂ ਅੰਮ੍ਰਿਤਸਰ ਤੋਂ ਲਿਆਂਦੀ ਆ, ਪਰ ਰਿਮਾਂਡ ਤੋਂ ਬਾਅਦ ਦੱਸਾਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਇਹਨੇ ਪਹੁੰਚਾਉਣੀ ਸੀ ਜੀ।
ਇੱਥੇ ਜਿਹੜੇ ਪਹਿਲੇ ਮਾਮਲਾ ਦਰਜ ਉਹ ਵੀ ਸ਼ਰਾਬ ਦਾ ਜਾਂ ਹੋਰ ਕੋਈ?
ਸ਼ਰਾਬ ਦੇ ਮੁਕੱਦਮੇ, ਚੋਰੀ ਦੇ ਮੁਕੱਦਮੇ ਦਰਜ ਨੇ ਜੀ ਇੱਥੇ ਤਿੰਨ ਸੌ ਉਨਾਸੀ ਬੀ, ਤਿੰਨ ਸੌ ਚਾਰ ਸੌ ਗਿਆਰਾਂ ਦੇ ਮੁਕੱਦਮੇ ਦਰਜ ਨੇ ਇੱਥੇ ਜੀ। ਪਹਿਲਾਂ ਲੁਧਿਆਣੇ ਦੇ ਵਿੱਚ ਨੇ ਜੀ, ਦਰਾਂਗਲੇ ਦੇ ਵਿੱਚ ਨੇ ਜੀ, ਸ਼ਾਹਪੁਰ ਕੰਡੀ ਦਰਜ ਨੇ ਜੀ। ਇਹਦੇ ਟੋਟਲ ਅੱਠ ਮੁਕੱਦਮੇ ਦਰਜ ਨੇ ਪਹਿਲਾਂ ਜੀ।
ਉਹ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਜੀ ਹੁਣ ਅਸੀਂ ਇਕਾਹਠ ਇੱਕ ਚੌਦਾਂ ਦਾ ਅਠੱਤਰ ਦੋ ਤੇ ਚਾਰ ਸੌ ਵੀਹ ਐਕਟ ਲਾ ਕੇ ਤਾਂ ਮੁਕੱਦਮਾ ਦਰਜ ਕੀਤਾ ਜੀ।
ਫਰੀਦਾਬਾਦ ਦੇ ਐਨਆਈਟੀ ਵਿਧਾਨ ਸਭਾ ਹਲਕੇ ਵਿੱਚ ਵਰਕਰਾਂ ਦੀ ਮੀਟਿੰਗ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਸਾਬਕਾ ਕਾਂਗਰਸੀ ਮੰਤਰੀ ਕਰਨ ਸਿੰਘ ਦਲਾਲ ਨੇ ਕਿਹਾ ਕਿ ਭਾਜਪਾ ਸਰਕਾਰ ਦੇ ਮੰਤਰੀ ਅਤੇ ਸੰਸਦ ਮੈਂਬਰ ਫਰੀਦਾਬਾਦ ਦੇ ਪਲਾਟ ਕੱਟਣ ਲਈ ਡੀਲਰਾਂ ਦਾ ਕੰਮ ਕਰ ਰਹੇ ਹਨ ਅਤੇ ਉਹਨਾਂ ਦੇ ਨਾਲ ਹਨ। ਕੁਝ ਕਾਂਗਰਸ ਪਾਰਟੀ ਦੇ ਆਗੂ ਵੀ ਸਮਰਥਨ ਦੇ ਰਹੇ ਹਨ।
बिल्कुल पार्टी के आदेश हुए तो बिल्कुल इलेक्शन लड़ूंगा। आज मैंने जो बूथ बूथ से लोगों को जो बुलाने का काम किया और लोग बगैर अपनी अपनी सवारी लेके जो आए, तो ये बहुत मतलब जो इनका मेरे साथ प्यार है, एनआईटी के प्रति इनका दर्द है। जो एनआईटी में जो बुरा हाल हुआ पड़ा है, न पानी है, न सीवर व्यवस्था है, न रास्ते की कोई व्यवस्था है। और सबसे बड़ी बात तो ये है कि यहाँ डंपिंग यार्ड हमारी एनआईटी में बनाने का काम किया। सबसे ज़्यादा वोट हम दें, हमारी एनआईटी दे, और इनको यही एक स्थान डंपिंग यार्ड के लिए मिला था। तो किसी भी कीमत पर अगर पार्टी का आदेश हुआ, पार्टी ने आशीर्वाद दिया, माननीय चौधरी हुड्डा साहब ने आशीर्वाद दिया, माननीय चौधरी दीपेंद्र जी ने आशीर्वाद दिया, मैं निश्चित तौर पर इलेक्शन लड़ूंगा।
आपके विधायक हैं कांग्रेस के एनआईटी से, क्या उन पर भी अपने एनआईटी क्षेत्र की विधानसभा की जो बदहाली है वो ना सुधार पाए?
वो देखो, विधायक जी का काम विधायक जी जाने, मैं लोगों ने बुलाया हूं। आज लोगों को मन मतलब जो उनकी आत्मा जो यहाँ बोल रही है, मैं उस पर काम करूंगा और रात दिन अपने लोगों में रहूंगा। आज शुरुआत है, आगे आगे देखिए, मैं लोगों के बीच में रहूंगा।
उम्मीद थी उम्मीद थी।
ਫਿਰੋਜ਼ਪੁਰ ਵਿੱਚ ਲੁੱਟਾਂ ਖੋਹਾਂ ਤੇ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਤਾਂ ਚੋਰਾਂ ਨੇ ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਹਲਕਾ ਗੁਰਹਰਸਹਾਏ ਤੋਂ ਸਾਹਮਣੇ ਆਇਆ, ਜਿੱਥੇ ਚੋਰ ਗੁਰੂ ਘਰ ਦੀ ਗੋਲਕ ਚੁੱਕ ਕੇ ਫਰਾਰ ਹੋ ਗਏ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਉਧਰ ਮੌਕੇ ਤੇ ਪਹੁੰਚੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਘਟਨਾ ਵਾਪਰੀ ਆ ਰਾਤ ਤੁਹਾਡੀ?
ਇਹ ਜੀ ਸਵੇਰੇ ਆਏ ਆ, ਜਿੰਦਰੇ ਟੁੱਟੇ ਪਏ ਸੀ ਤੇ ਜਦੋਂ ਅੰਦਰ ਆ ਕੇ ਵੇਖਿਆ, ਗੋਲਕ ਸਾਹਿਬ ਵੀ ਹੈ ਨਹੀਂ ਸੀਗਾ ਜੀ।
ਹੂੰ।
ਤੇ ਨਸ਼ੇ ਵਾਲਿਆਂ ਦਾ ਕੰਮ ਹੈ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ
ਤੇ ਬਈ ਇਹ ਫਿਰ ਗੋਲਕ ਪਿੱਛੇ ਮਿਲਿਆ ਖੇਤਾਂ 'ਚ?
ਹਾਂਜੀ, ਇਹ ਖੇਤਾਂ 'ਚ ਮਿਲਿਆ, ਕਿੱਲਾ ਡੇਢ ਕਿਲੋ ਕਿੱਲਾ ਦੂਰ।
ਅੱਛਾ, ਤੇ ਲੈ ਕੇ ਵਿੱਚੋਂ ਪੈਸੇ ਵਗੈਰਾ ਕੱਢ ਕੇ?
ਹਾਂਜੀ, ਪੈਸੇ ਲੈ ਗਏ, ਗੋਲਕ ਦਾ ਵੀ ਜਿੰਦਰਾ ਤੋੜਤਾ ਉਹਨਾਂ ਨੇ।
ਰਾਤ ਦੀ ਘਟਨਾ ਹੈ?
ਹਾਂਜੀ, ਰਾਤ ਹੈਗੀ ਆ ਬ- ਇੱਕ ਕੁ ਵਜੇ ਦੇ ਨੇੜੇ ਤੇੜੇ ਦੀ ਗੱਲ ਹੈ ਜੀ।
ਤੇ ਪਤਾ ਕਿੱਦਾਂ ਲੱਗਿਆ?
ਪਤਾ ਜਦੋਂ ਸਵੇਰੇ ਬਾਬਾ ਜੀ ਆਏ ਤੇ ਪਤਾ ਲੱਗਿਆ ਜੀ, ਉਹਨਾਂ ਨੇ ਫੋਨ ਕੀਤਾ ਜੀ, ਫਿਰ ਸਾਨੂੰ ਅਸੀਂ ਆਏ, ਸਾਰਿਆਂ ਨੇ ਵੇਖਿਆ, ਕੈਮਰੇ ਚੈੱਕ ਕੀਤੇ ਜੀ, ਸਾਰਾ ਕੁਝ ਪਤਾ ਲੱਗ ਗਿਆ।
ਜਿਹੜਾ
ਬਈ ਸਾਡਾ ਪਿੰਡ ਸਰੂਪੇ ਵਾਲਾ, ਸ਼ਹਿਰ ਗੁਰੂ ਸਾਹਿਬ। ਬਈ ਰਾਤ ਤਕਰੀਬਨ ਇੱਕ ਵਜੇ ਸਾਡੇ ਪਿੰਡ ਵਿੱਚ ਚੋਰੀ ਹੋਈ ਆ ਤੇ ਸਵੇਰ ਜਦੋਂ ਆਪਣੇ ਪਾਠੀ ਸਾਹਿਬ ਆਏ ਆ ਪਾਠ ਕਰਨ ਵਾਸਤੇ, ਦੇਖਿਆ ਵੀ ਗੋਲਕ ਵੀ ਚੋਰੀ ਹੋਈ ਪਈ ਆ। ਗੋਲਕ ਅ, ਡੇਢ ਕਿੱਲਾ ਵਾਟ ਦੂਰ ਪਈ ਸੀਗੀ। ਫਿਰ ਉੱਥੋਂ ਲਿਆ ਕੇ ਸਾਨੂੰ ਪਤਾ ਲੱਗਿਆ, ਫਿਰ ਅ, ਤੁਹਾਨੂੰ ਸੱਦਿਆ ਜਿਵੇਂ, ਫਿਰ ਮੁਲਾਜ਼ਮ ਆਏ ਆਏ ਖੜੇ ਆ। ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਗੁਰੂ ਘਰ ਚੋਰੀ ਹੋਈ ਆ, ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਬਾਈ ਜੀ। ਇਹ ਵੀ ਗਾਂਹ ਵਾਸਤੇ ਗੁਰਦੁਆਰਾ ਸਾਹਿਬ ਇਹ ਚੋਰੀ ਨਾ ਕਰਨ। ਆਪਾਂ ਕਹਿ ਦਿੰਦੇ ਆ ਵੀ ਇਹ ਜੇ ਬੰਦੇ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ, ਇਹ ਕਤਲ ਨਾਲੋਂ ਵੀ ਭੈੜਾ ਕੰਮ ਕੀਤਾ ਇਹਨਾਂ ਨੇ।
ਗੁਰਦੁਆਰੇ ਵੀ ਨਹੀਂ ਛੱਡੇ ਜੀ ਇਹਨਾਂ ਨੇ ਤਾਂ।
ਹਾਂ, ਗੁਰਦੁਆਰੇ ਨੂੰ ਛੱਡੇ। ਇਹ ਜੇ ਬੰਦੇ ਨੂੰ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਕੱਲ੍ਹ ਨਸ਼ੇ ਵਾਲੇ ਫੜਿੰਦੇ ਆ, ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਆ।
ਹੂੰ।
ਘੱਟੋ ਘੱਟ ਦਸ ਸਾਲ ਸਜ਼ਾ ਹੋਣੀ ਚਾਹੀਦੀ ਵੀ ਨਸ਼ੇ ਵਾਲੇ ਬੰਦੇ ਦੀ ਵੀ, ਜਿਹੜਾ ਨਸ਼ਾ ਵੇਚਦਾ। ਇਹ ਇਹ ਮੇਨ ਕਾਰਨ ਨਸ਼ੇ ਕਰਕੇ ਹੀ ਹੈ ਬਾਈ ਜੀ। ਅਗਲਾ ਨਸ਼ੇ ਕਰਕੇ ਗੁਰਦੁਆਰੇ ਸਾਹਿਬ ਚੋਰੀ ਕਰਦਾ। ਜਦੋਂ ਅਗਲਾ ਨਸ਼ਾ ਅ, ਮ- ਮਿਲਦਾ ਨਹੀਂ ਗਾ, ਘਰੋਂ ਮਿਲਦਾ ਨਹੀਂ ਗਾ, ਫਿਰ ਉਹ ਬੰਦੇ ਚੋਰੀ ਕਰਦੇ ਆ ਗੁਰੂ ਗੁਰੂ ਘਰ।
ਰਾਵੀ ਦਰਿਆ ਵਿੱਚ ਨਾਜਾਇਜ਼ ਮਾਈਨਿੰਗ ਤੇ ਮਾਈਨਿੰਗ ਵਿਭਾਗ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਨਾਜਾਇਜ਼ ਮਾਈਨਿੰਗ ਕਰਦੇ ਹੋਏ ਤਿੰਨ ਟਿੱਪਰ ਜ਼ਬਤ ਕੀਤੇ ਤੇ ਪੋਕਲੈਨ ਮਸ਼ੀਨ ਭਜਾ ਕੇ ਲੈ ਜਾਣ 'ਚ ਆਪਰੇਟਰ ਕਾਮਯਾਬ ਹੋ ਗਏ। ਕ੍ਰਸ਼ਰ ਮਾਲਕ ਰਾਵੀ ਦਰਿਆ ਵਿੱਚ ਹੋ ਰਹੀ ਸੀ ਨਾਜਾਇਜ਼ ਮਾਈਨਿੰਗ ਤੇ ਨਾਜਾਇਜ਼ ਮਾਈਨਿੰਗ ਕਰਨ ਤੇ ਐਫ ਆਈ ਆਰ ਦਰਜ ਕੀਤੀ ਗਈ ਤੇ ਸਟੋਨ ਕ੍ਰਸ਼ਰ ਤੇ ਮਾਈਨਿੰਗ ਕ੍ਰਸ਼ਰ ਮਾਲਕਾਂ ਦੇ ਨਾਮ ਐਫ ਆਈ ਆਰ ਵਿੱਚ ਨਾਮਜ਼ਦ ਕੀਤੇ ਗਏ ਹਨ।
ਰੀਸੈਂਟ ਤੁਸੀਂ ਐਫ ਆਈ ਆਰ ਕੀਤੀ ਹੈਗੀ ਹੈ ਇਲੀਗਲ ਮਾਈਨਿੰਗ ਤੇ, ਕੀ ਪੂਰਾ ਮੈਟਰ ਹੈਗਾ?
ਅਸੀਂ ਗਏ ਸੀਗੇ, ਮੈਂ ਤੇ ਮੇਰੇ ਐਸਡੀਓ ਸਾਹਿਬ ਸੀਗੇ, ਗਸ਼ਤ ਤੇ ਸੀਗੇ। ਰਾਤ ਨੂੰ ਦੇਖਿਆ ਕਿ ਦੋ ਤਿੰਨ ਟਿੱਪਰ ਭੱਜ ਭਰ ਕੇ ਆ ਰਹੇ ਸੀ। ਇੱਕ ਟਿੱਪਰ ਭਰ ਕੇ ਆ ਰਿਹਾ ਸੀ ਤੇ ਦੋ ਟਿੱਪਰ ਦਰਿਆ ਵਿੱਚ ਖੜੇ ਸੀਗੇ ਤੇ ਉਹਨਾਂ ਨੇ ਜਿਹਨਾਂ ਨੇ ਸਾਡਾ ਰਸਤਾ ਰੋਕਿਆ ਹੋਇਆ ਸੀ ਦਰਿਆ ਵਿੱਚ ਹੀ, ਤੇ ਮਸ਼ੀਨ ਭਜਾ ਕੇ ਲੈ ਗਏ। ਦਰਿਆ ਵਿੱਚ ਹੀ ਮਾਈਨਿੰਗ ਕਰਕੇ ਕ੍ਰਸ਼ਰ ਤੇ ਮਾਲ ਲੈ ਕੇ ਜਾ ਰਹੇ ਸੀਗੇ, ਕੱਚਾ ਮਾਲ ਸੀ ਇਹ।
ਕਿੰਨੇ ਟਿੱਪਰ ਜ਼ਬਤ ਕੀਤੇ ਹੋ ਤੁਸੀਂ?
ਇਹ ਤਿੰਨ ਟਿੱਪਰ ਸੀਗੇ ਜ਼ਬਤ ਜਿਹੜੇ ਕੀਤੇ ਨੇ।
ਹੋਰ ਕੋਈ ਪੋਕਲੈਨ ਮਸ਼ੀਨ?
ਪੋਕਲੇਨ ਮਸ਼ੀਨ ਭਜਾ ਕੇ ਲੈ ਗਏ ਸੀ ਉੱਥੇ ਮੌਕੇ ਤੋਂ। ਨਿਸ਼ਾਨ ਪੋਕਲੇਨ ਮਸ਼ੀਨ ਦੇ ਤਾਜ਼ੇ ਪਾਏ ਗਏ ਸੀ ਉੱਥੇ।
ਕ੍ਰੈਸ਼ਰ ਤੇ ਐਫ ਆਈ ਆਰ?
ਹਾਂਜੀ, ਐਫ ਆਈ ਆਰ ਹੋ ਗਈ।
ਕਿਹੜਾ ਕੇਸ ਹੈ?
ਜੇ ਐਸ ਕ੍ਰਸ਼ਰ ਦੱਸ ਰਹੇ ਨੇ।
ਅਹ ਬੰਦੇ ਕੁਛ ਨਾਮਜ਼ਦ ਕੀਤੇ ਆ ਤੁਸੀਂ?
ਇਹ ਪੁਲਿਸ ਨੇ ਹਜੇ ਸਾਨੂੰ ਦੱਸਿਆ ਨਹੀਂ ਹਜੇ ਇਸ ਬਾਰੇ, ਤੇ ਪੁਲਿਸ ਨੂੰ ਪਾਰਟਨਰਸ਼ਿਪ ਡੀਡ ਵਗੈਰਾ, ਕਾਗਜ਼ ਵਗੈਰਾ, ਰਜਿਸਟ੍ਰੇਸ਼ਨ ਕਾਗਜ਼ ਵਗੈਰਾ ਦੇ ਤੇ ਉਹ ਇਨਵੈਸਟੀਗੇਸ਼ਨ 'ਚ ਜੋ ਆਉਣਗੇ ਸਾਹਮਣੇ ਉਹਦੇ।
ਐਫ I R register ਹੋ ਗਈ ਹੈ।
ਐਫ ਆਈ ਆਰ ਰਜਿਸਟਰ ਹੋ ਗਈ।
ਹਰਿਆਣਾ ਰੋਡਵੇਜ਼ ਦੇ ਡਰਾਈਵਰ ਦੀ ਬੇਟੀ ਨੇ ਚੇਨਈ ਵਿੱਚ Khelo India National Youth Game boxing ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਤਾਮਿਲਨਾਡੂ ਦਾ ਨਾਂ ਰੌਸ਼ਨ ਕੀਤਾ। ਸੈਨਿਕ ਸਕੂਲ ਬੱਲਬਗੜ੍ਹ ਵਿੱਚ ਪੜ੍ਹਦੀ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਡਿੰਪਲ ਨੇ ਅੜਤਾਲੀ ਕਿਲੋ ਭਾਰ ਵਰਗੀ ਇੱਕ ਵਰਗ ਵਿੱਚ ਇਹ ਉਪਲਬਧੀ ਹਾਸਲ ਕੀਤੀ ਹੈ। ਇਸ ਤੋਂ ਪਹਿਲਾਂ ਵੀ ਉਸਨੇ ਸੀਬੀਐਸਈ ਖੇਡਾਂ ਵਿੱਚ ਇਸ ਵਰਗ ਵਿੱਚ ਸੋਨ ਤਗਮਾ ਜਿੱਤਿਆ ਸੀ।
मैडम, आज आपके स्कूल की एक बच्ची जो खेलो इंडिया में ब्रॉन्ज मेडल लेकर के आई है, जिसका नाम डिम्पल है, विस्तार से बताएं क्या कुछ खास खेला और उन्होंने क्या जीता है।
देखिए, डिम्पल एक बहुत ही होनहार छात्रा है और वो हमारे स्कूल में आर्ट्स की स्टूडेंट है, ट्वेल्थ आर्ट्स में पढ़ती है और काफ़ी दिन से और बहुत कई सालों से वो तपस्या कर रही है। और आज ऐसा नहीं है, सी बी एस ई में भी उसका गोल्ड मेडल था और आज खेलो इंडिया में भी उसका ब्रॉन्ज मेडल है। हमें उम्मीद तो गोल्ड और सिल्वर की थी कि गोल्ड या सिल्वर तो पक्का था, बट कहीं ना कहीं हमसे शायद चूक हुई है। बट फिर भी हम बच्चे का हौसला अफजाई कर रहे हैं कि कोई बात नहीं, आज हम डिम्पल ने हमारे स्कूल में आकर झंडा फहराया। इससे पहले हमारे स्कूल में श्री सिंहराज अधाना, जो कि ओलंपिक में मेडलिस्ट है, वही झंडा फहराते थे और आज हमारी बेटी ने झंडा फहराया। मुझे इस बात की बहुत खुशी है। उनकी माता जी को भी हमने बुलाकर सम्मानित किया, क्योंकि according to my point of view that is माता निर्माता भवति। तो माता पिता गुरुजनों, ये इन्हीं लोगों का सान्निध्य होता है, इन्हीं लोगों का साथ होता है किसी बच्चे को बनाने में।
अ, क्या नाम है आपका?
मेरा नाम निर्देश रानी है, मैं डिम्पल की मदर हूँ।
अ, बेटी ने अ, बेटी ने कांस्य पदक जीता बॉक्सिंग में, कैसा लगा?
डिम्पल हमें मुझे बहुत अच्छा लगा, मेरी बेटी ने बहुत नाम रोशन किया है और आगे ये गोल्ड लाएगी।
तो किस तरह से मेहनत करते थे?
ये बहुत ज़्यादा मेहनत करती है, सुबह चार बजे उठती है, अकेडमी जाती है, अकेडमी से आके स्कूल जाती है, फिर स्कूल से जाके फिर अकेडमी जाती है, बहुत ही मेहनत कर रही है।
अच्छा, प्रदेश का नाम भी रोशन किया।
हाँ जी, प्रदेश का नाम करती है।
पिताजी क्या करते थे?
इसके पिताजी हरियाणा रोडवेज में ड्राइवर हैं, राजीव कुमार नाम है उनका।
हम्म, हम्म, तो पूरा खुशी का माहौल है।
हाँ जी, खुशी का माहौल है, आगे मेरी बेटी गोल्ड लाएगी।
डिम्पल है, मैं ट्वेल्थ आर्ट्स में पढ़ती हूँ, सैनिक पब्लिक स्कूल में। मैं खेलो इंडिया यूथ गेम्स में ब्रॉन्ज मेडल जीत के लाई हूँ, जो अभी तमिलनाडु चेन्नई में हुआ था, जिसमें मैंने पार्टिसिपेट किया था और मैंने चार लड़कियों को हरा के मैंने ब्रॉन्ज मेडल हासिल किया हासिल किया है।
किस कैटेगरी में खेले थे आप?
मैं फोर्टी एट के जी में खेली थी, अड़तालीस वर्ग में। बारहवीं
स्कूल की तरफ से आपके साथ कैसा महत्व रहा?
स्कूल जी स्कूल मेरी बहुत हेल्प करता है, क्योंकि अभी मेरे हाल ही में प्रैक्टिकल भी चले थे और पेपर्स भी हुए थे, जिसकी स्कूल ने मुझे बहुत मोटिवेट किया था और उन्होंने काफ़ी मदद की थी, जिससे मैं प्रैक्टिकल भी अच्छे से दे पाई और मैं गेम भी अच्छे से खेल पाई, जिससे मुझे कोई तकलीफ़ नहीं हुई, ना ही मुझे कोई प्रो, प्रो, प्रॉब्लम भी हुई। स्कूल ने अभी मेरा हाल ही में अभी स्वागत किया था और झंडा भी फहराया था, उसके लिए मैं उनको बहुत मदद उनके लिए
धन्यवाद।
आगे का क्या लक्ष्य है?
धन्यवाद करना चाहती हूँ।
आगे के लिए मेरा गोल्ड का मकसद है ताकि मैं इंटरनेशनल वर्ग में भाग लूँ।
ਇੱਕੀ ਬਾਈ ਜਨਵਰੀ ਦੀ ਰਾਤ ਨੂੰ ਮੋਗਾ ਦੇ ਪਿੰਡ ਦਾਗਾਪੁਰ 'ਚ ਇੰਡਸਲੈਂਡ ਬੈਂਕ ਵਿੱਚ ਤਿੰਨ ਵਿਅਕਤੀਆਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਵਿੱਚ ਦੋ ਲੈਪਟਾਪ, ਇੱਕ ਡੀਵੀਆਰ ਅਤੇ ਇੱਕ ਬੰਦੂਕ ਚੋਰੀ ਹੋ ਗਈ। ਅੱਜ ਸੀਆਈਏ ਮੋਗਾ ਵੱਲੋਂ ਤਿੰਨ ਵਿੱਚੋਂ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ, ਜਿਨ੍ਹਾਂ ਵਿੱਚੋਂ ਤੀਜੇ ਵਿਅਕਤੀ ਦੀ ਭਾਲ ਜਾਰੀ ਹੈ ਤੇ ਇਹਨਾਂ ਵਿੱਚੋਂ ਇੱਕ ਮੁਲਜ਼ਮ ਖਿਲਾਫ ਪਹਿਲਾਂ ਵੀ ਦੋ ਕੇਸ ਦਰਜ ਹਨ।
ਦਰਮਿਆਨੀ ਰਾਤ ਨੂੰ ਇੱਕ ਇੰਡਸਇੰਡ ਬੈਂਕ ਬੈਂਕ ਜਿਹੜਾ ਕਿ ਪਿੰਡ ਦਾਰਾਪੁਰ ਦੇ ਵਿੱਚ ਹੈ, ਥਾਣਾ ਸਦਰ ਮੋਗੇ ਦੇ ਵਿੱਚ, ਉਹਦੇ ਵਿੱਚ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ ਕਿ ਦੋ ਲੈਪਟਾਪ ਐਚ ਪੀ ਮਾਰਕਾ ਤੇ ਇਸ ਤੋਂ ਇਲਾਵਾ ਇੱਕ ਜਿਹੜੀ ਉਹਨਾਂ ਨੂੰ ਲਾਇਸੈਂਸਡ ਗਨ ਇਸ਼ੂ ਹੋਈ ਹੋਈ ਸੀਗੀ ਬਾਰਾਂ ਬੋਰ ਦੀ, ਉਹ ਚੋਰੀ ਕੀਤੀ ਗਈ। ਚੋਰ ਜਿਹੜੇ ਹੈਗੇ ਨੇ ਉਹਦੇ ਜਿਹੜੀ ਮੇਨ ਬਿਲਡਿੰਗ ਸੀ ਉਹਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ, ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ। ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ। ਇਹਦੀ ਤਫਤੀਸ਼ ਕਰਦੇ ਹੋਏ ਆਪਣੇ ਐਸਪੀਡੀ ਸਾਹਿਬ ਦੀ ਰਹਿਨੁਮਾਈ ਹੇਠ ਇਹਨਾਂ ਦੀ ਗਾਈਡੈਂਸ ਦੇ ਵਿੱਚ ਇੰਚਾਰਜ ਸੀਆਈਏ ਵੱਲੋਂ ਬਹੁਤ ਮਿਹਨਤ ਕਰਕੇ ਇਹ ਜਿਹੜੇ ਹੈਗੇ ਲੋਕ ਸਾਰੇ ਅਰੈਸਟ ਕੀਤੇ ਗਏ ਹਨ। ਇਹਨਾਂ ਦੇ ਵਿੱਚ ਦੋ ਲੋਕ ਹੁਣ ਤੱਕ ਫੜੇ ਜਾ ਚੁੱਕੇ ਹਨ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਜਿਹਦਾ ਨਾਮ ਆਕਾਸ਼ਜੋਤ ਹੈ, ਆਕਾਸ਼ਜੋਤ ਇਲੀਅਸ ਆਕਾਸ਼, ਇਹਦੇ ਉੱਪਰ ਪਹਿਲੇ ਵੀ ਚੋਰੀ ਦੇ ਪਰਚੇ ਹੈਗੇ ਨੇ ਬਰਨਾਲਾ ਤੇ ਸਮਾਲਸਰ ਥਾਣੇ ਦੇ ਵਿੱਚ, ਤੇ ਇਹਨਾਂ ਦੇ ਕੋਲੋਂ ਹੁਣ ਤੱਕ ਜਿਹੜੇ ਦੋ ਲੈਪਟਾਪ ਐਚਪੀ ਦੇ ਚੋਰੀ ਕੀਤੇ ਗਏ ਸਨ ਉਹ ਵੀ ਬਰਾਮਦ ਹੋ ਗਏ ਨੇ, ਤੇ ਇਸ ਤੋਂ ਇਲਾਵਾ ਜਿਹੜੀ ਕਿ ਬਾਰਾਂ ਬੋਰ ਦੀ ਜਿਹੜੀ ਗਨ ਸੀਗੀ ਉਹ ਵੀ ਬਰਾਮਦ ਹੁਣ ਤੱਕ ਹੋ ਚੁੱਕੀ ਹੈਗੀ ਹੈ।
ਸਰ, ਕਿੰਨੇ ਜਾਣੇ ਸੀ ਟੋਟਲ ਸਰ?
ਇਹ ਟੋਟਲ ਤਿੰਨ ਲੋਕ ਸੀਗੇ, ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਜਿਹੜਾ ਕਿ ਹਜੇ ਭਗੌੜਾ ਹੈ, ਉਹਨੂੰ ਛੇਤੀ ਅਰੈਸਟ ਕਰ ਲਿਆ ਜਾਏਗਾ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸਰ?
ਇੱਕ ਜਿਹੜਾ ਹੈਗਾ ਲੜਕਾ ਆਪਣਾ ਉਹ ਸਦਰ ਮੋਗੇ ਦਾ ਹੀ ਰਹਿਣ ਵਾਲਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਉਹ ਵੀ ਪਿੰਡ ਸੰਧੂਆਂ ਦਾ ਸਦਰ ਮੋਗੇ ਦਾ ਹੀ ਰਹਿਣ ਵਾਲਾ ਹੈ।
ਸਰ, ਇਹਨਾਂ ਦੀ ਕੀ ਹਿਸਟਰੀ ਹੈ ਜੀ ਪਹਿਲਾਂ ਕੋਈ ਪਰਚਾ ਕੋਈ?
ਇੱਕ ਜਿਹੜਾ ਲੜਕਾ ਆਕਾਸ਼ ਹੈ, ਮੈਂ ਜਿਵੇਂ ਆਪ ਜੀ ਨੂੰ ਦੱਸ ਰਿਹਾ ਸੀ, ਇਹਦੇ ਉੱਪਰ ਦੋ ਮੁਕੱਦਮੇ ਪਹਿਲੇ ਹੈਗੇ ਨੇ, ਇੱਕ ਬਰਨਾਲਾ ਦੇ ਵਿੱਚ ਮੁਕੱਦਮਾ ਹੈਗਾ ਤੇ ਇੱਕ ਇਹਦੇ ਵਿੱਚ ਇਹਦੇ ਉੱਪਰ ਸਮਾਲਸਰ ਥਾਣੇ ਦੇ ਵਿੱਚ ਮੁਕੱਦਮਾ ਹੈਗਾ।
ਸਰ, ਤੀਸਰੇ ਦਾ ਕੀ ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ?
ਇਹ ਵੀ ਲੋਕਲ ਹੈ, ਮੈਂ ਨਾਮ ਹਜੇ ਨਹੀਂ ਦੱਸਣਾ ਚਾਹਾਂਗਾ, ਇੱਕ ਵਾਰੀ ਉਹਦੀ ਅਰੈਸਟ ਹੋ ਜਾਏ ਉਹ ਤੋਂ ਬਾਅਦ ਆਪ ਆਪ ਜੀ ਨੂੰ ਇਹਦੇ ਬਾਰੇ ਬਰੀਫ ਕਰ ਦਿਆਂਗੇ।
ਇਹ ਚੋਰੀ ਦਾ ਮੋਟਿਵ ਕੀ ਸੀਗਾ ਜੀ?
ਸਰ, ਜਿਸ ਤਰ੍ਹਾਂ ਪੁਲਿਸ ਨੇ ਡੀਵੀਆਰ ਵੀ,
ਚੋਰੀ ਦਾ ਮੋਟਿਵ ਕੀ ਸੀ?
ਚੋਰੀ ਦਾ ਮੋਟਿਵ ਚੋਰੀ ਹੀ ਸੀਗਾ, ਇਹਨਾਂ ਦਾ ਪਰਪਸ ਇਹੀ ਸੀਗਾ।
ਨਹੀਂ ਨਹੀਂ, ਉਹ ਵੀ ਜਿਵੇਂ ਲੈ ਉਹਨਾਂ ਨੂੰ ਪੈ ਕੈਸ਼ ਨਹੀਂ ਮਿਲਿਆ, ਲੈਪਟਾਪ ਲੈ ਗਏ, ਗੰਨ ਲੈ ਗਏ, ਕੋਈ ਗੰਨ ਦੇ ਨਾਲ ਕਿਤੇ ਹੋਰ ਵਾਰਦਾਤ ਕਰਨੀ ਹੋਵੇ।
ਇਹਨਾਂ ਦਾ ਪਰਪਸ ਤਾਂ ਇਹ ਸੀਗਾ ਗਨ ਨੂੰ ਵੇਚਣਾ ਅੱਗੇ ਜਾਂਦਾ ਸੀਗੇ ਤੇ ਆਪਣਾ ਇਹਨਾਂ ਨੇ ਗਨ ਵੇਚ ਕੇ ਇਹਨਾਂ ਨੇ ਪੈਸੇ ਇਹਨਾਂ ਨੇ ਇਕੱਠੇ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ।
ਸਰ, ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਵੱਲੋਂ।
ਸੇਫ ਵੀ ਇਹਨਾਂ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਬਟ ਇਹਨਾਂ ਤੋਂ ਟੁੱਟ ਨਹੀਂ ਸਕਿਆ ਸੀ।
ਨਸ਼ਾ ਕਰਦੇ ਆ ਜੀ?
ਸਰ, ਜਿਹੜਾ ਡੀ
ਸਾਰੀ ਰਿਕਵਰੀ ਹੋ ਚੁੱਕੀ ਹੈ ਜੀ?
ਨਸ਼ਾ ਕਰਦੇ ਆ ਜੀ ਇਹ?
ਨਹੀਂ, ਹਜੇ ਤੱਕ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਾਰੀ ਕੋਈ ਰਿਕਵਰੀ ਹੋ ਗਈ ਸਮਾਨ ਦੀ?
ਸਾਰੀ ਰਿਕਵਰੀ ਹੋ ਚੁੱਕੀ ਹੈ, ਸਿਰਫ ਇੱਕ ਡੀਵੀਆਰ ਜਿਹੜਾ ਹੈਗਾ ਉਹ ਬਰਾਮਦ ਕਰਨਾ ਰਹਿੰਦਾ ਹੈ।
ਸੈਕਟਰ ਤੀਹ ਸਥਿਤ ਏਸੀਪੀ ਕ੍ਰਾਈਮ ਅਮਨ ਯਾਦਵ ਦੇ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਇੱਕ ਪਾਸੇ ਪੁਲਿਸ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਤੇ ਦੂਜੇ ਪਾਸੇ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ। ਫਰੀਦਾਬਾਦ ਸੈਕਟਰ ਪਚਾਸੀ ਦੀ ਕ੍ਰਾਈਮ ਬ੍ਰਾਂਚ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ। ਵਾਹਨ ਚੋਰੀ ਕਰਦਾ ਮੁਲਜ਼ਮ ਗ੍ਰਿਫਤਾਰ ਕੀਤਾ ਗਿਆ, ਜੋ ਕਿ ਆਪਣੇ ਦੋਸਤਾਂ ਦੇ ਗੈਰਾਜ ਵਿੱਚ ਚੈਸੀ ਨੰਬਰ ਬਦਲਣ ਦਾ ਕੰਮ ਵੀ ਕਰਦਾ ਸੀ।
की सेक्टर पिचासी की जो क्राइम टीम है उसके द्वारा चार वाहन चोरी के आरोपियों को गिरफ्तार किया गया है। जो सभी आरोपी हैं ये पूरे फरीदाबाद क्षेत्र से चौपहिया वाहन जो थे उनको चुराते थे। देवेंद्र और अनिल नाम के दो चोर हैं जिनने यहाँ से फरीदाबाद से गाड़ियाँ चुराई तथा उससे आगे वो यामीन और अब्दुल रहमान नाम के हैंडलर थे, जिनको यूपी में ये गाड़ियाँ सप्लाई कर देते थे। सभी आरोपियों को गिरफ्तार कर लिया गया है। चार गाड़ियाँ जो है, एक ऑल्टो, दो वैगनार और एक ईको गाड़ी बरामद कर ली गई है। इन्हीं आरोपियों के द्वारा फरीदाबाद में बाईस और चौपहिया वाहन चुराए गए हैं, जिनको ड्यूरिंग पुलिस रिमांड उस बारे में पूछताछ की जाएगी तथा उन सभी वाहनों को बरामद किया जाएगा तथा आरोपियों को उन मुकदमों में भी गिरफ्तार किया जाएगा।
आरोपी कैसे आए पुलिस के गिरफ्त में?
आरोपियों के ऊपर लगातार सूचना मिल रही थी कि फरीदाबाद में इस तरीके की वाहन चोरी की जो घटनाएं हैं वो बढ़ी हैं, तो पुलिस ने जो अपने सोर्सेज थे वो एक्टिव कर रखे थे, उसी के आधार पे हमें इन्फॉर्मेशन मिली थी। तो हमने देवेंद्र और अनिल को गिरफ्तार किया था पहले और उनके जो डिस्क्लोजर के ऊपर आगे यामीन और अब्दुल का नाम आया था, उन्हें भी गिरफ्तार किया
कहाँ पकड़े गए थे सर ये?
जो देवेंद्र है उसे हमने सेक्टर इक्यासी जो उसका एक वर्कशॉप है वहाँ से गिरफ्तार किया था और अनिल को और यामीन को हमने रघुपुरा उत्तर प्रदेश से गिरफ्तार किया।
इस
एजुकेशन क्या सर?
कोई भी बहुत ज़्यादा पढ़ा हुआ नहीं है ये, बारहवीं से ज़्यादा कोई भी नहीं पढ़ा हुआ।
वर्कशॉप कहाँ पर है? जो वर्कशॉप है वो कहाँ पर है?
क्या कह रहे हैं?
जो वर्कशॉप है जहाँ पर ये
वर्कशॉप सेक्टर इक्यासी फरीदाबाद के अंदर नहर पार के अंदर है।
कोई क्रिमिनल रिपोर्ट सर इनका?
आ, सभी की उम्र, देवेंद्र की उम्र चवालीस है, अनिल छब्बीस साल का है और जो यामीन है पैंतीस वर्ष का है, अब्दुल रहमान पचास
सर सिर्फ कार्स या बाइक्स भी चोरी करते थे ये लोग?
पहले भी कितने मुकदमे थे सर इनके ऊपर? पहले कितने मुकदमे थे सर?
नहीं, सिर्फ ये चौपहिया वाहन चुराते थे।
पहले कितने मुकदमे थे इनके ऊपर?
देवेंद्र पे पांच मुकदमे अंकित हैं, अनिल पे चौदह मुकदमे अंकित है और यामीन के ऊपर तीन वाहन चोरी के और दो आर्म्स एक्ट के मुकदमे दर्ज।
ठीक।
ਰਾਜਦੀਪ ਦਾ ਪੰਜਾਬ ਵਿੱਚ ਕਤਲ ਹੋ ਜਾਂਦਾ ਹੈ, ਪਰ ਪਰਿਵਾਰ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲ ਰਿਹਾ। ਅੱਜ ਮਜਬੂਰਨ ਪਰਿਵਾਰ ਧਰਨੇ ਤੇ ਬੈਠ ਕੇ ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਮਰਨ ਵਾਲੀ ਦੀ ਮਾਂ ਨੇ ਦੱਸਿਆ ਕਿ ਮਰਨ ਵਾਲੀ U S A the citizen ਸੀ ਤੇ ਕੁੜੀ ਨੂੰ ਵਿਆਹ ਦਾ ਝੂਠਾ ਕਹਿ ਕੇ ਭਾਰਤ ਵਿੱਚ ਬੁਲਾਇਆ ਗਿਆ ਸੀ ਤੇ ਇੱਥੇ ਉਸ ਦੇ ਗਲਾ ਘੁੱਟ ਕੇ ਮੌਤ ਕਰ ਦਿੱਤੀ। ਮਾਂ ਨੇ ਕਿਹਾ ਕਿ ਸਹੁਰੇ ਪਰਿਵਾਰ ਨੇ ਆਪ ਹੀ ਮਾਰ ਕੇ ਆਪ ਹੀ ਪੋਸਟਮਾਰਟਮ ਕਰਵਾ ਦਿੱਤਾ, ਪਰ ਸੱਤ ਦਿਨ ਬੀਤ ਜਾਣ ਤੋਂ ਬਾਅਦ ਵੀ ਉਸ ਦੀ ਸੁਣਵਾਈ ਨਹੀਂ ਹੋ ਰਹੀ। ਪਰਿਵਾਰ ਨੇ ਕਿਹਾ ਕਿ ਸਹੁਰੇ ਪਰਿਵਾਰ ਨੂੰ ਫਾਂਸੀ ਦੀ ਸਜ਼ਾ ਹੋਵੇ।
ਹਾਂਜੀ,
ਕੀ ਨਾਮ ਸੀ ਲੜਕੀ ਤੁਹਾਡੀ ਦਾ, ਕਿੱਥੋਂ ਦੀ ਰਹਿਣ ਵਾਲੀ ਸੀਗੀ, ਕੀ ਹੋਇਆ?
ਮੈਂ ਮੈਂ ਰਾਜਦੀਪ ਦੀ ਮੰਮੀ ਬੋਲਦੀ ਹਾਂ।
ਹਾਂਜੀ,
ਰਾਜਦੀਪ ਮੇਰੀ ਇੱਥੇ ਆਈ ਸੀ ਵਿਆਹ ਤੇ, ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਕਿਹਾ ਸੀ ਵੀਹ ਤਰੀਕ ਦਾ ਵਿਆਹ ਆ ਤੇਰਾ। ਜਦ ਰਾਜਦੀਪ ਇੱਥੇ ਪਹੁੰਚੀ ਤਾਂ ਉਹਦੀ ਫੈਮਿਲੀ ਦੇ ਵਿੱਚ ਕੋਈ ਵਿਆਹ ਨਹੀਂ ਸੀ, ਸਹੁਰਿਆਂ ਦੀ ਫੈਮਿਲੀ ਦੇ ਵਿੱਚ। ਇਹਨਾਂ ਨੇ ਉਹਨੂੰ ਧੋਖੇ ਨਾਲ ਬੁਲਾਇਆ ਇੱਥੇ, ਨਾਲ ਪ੍ਰਾਹੁਣੇ ਦੀ ਸਲਾਹ ਸੀਗੀ। ਬੁਲਾ ਕੇ ਇੱਥੇ ਉਹਨਾਂ ਨੇ ਬਾਰਾਂ ਤਰੀਕ ਨੂੰ ਰਾਜਦੀਪ ਆਈ ਆ, ਸਾਰੇ ਮਿਲਾਏ ਆ, ਲੈ ਕੇ ਗਏ ਉਹਨੂੰ। ਬਾਅਦ ਚ ਉਹਨੂੰ ਉੱਨੀ ਤਰੀਕ ਨੂੰ ਇਹਨਾਂ ਨੇ ਗਲ ਘੁੱਟ ਕੇ ਉਹਦੀ ਹੱਤਿਆ ਕਰ ਦਿੱਤੀ। ਮੈਨੂੰ ਆਪਣੀ ਧੀ ਦਾ ਇਨਸਾਫ ਚਾਹੀਦਾ, ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ, ਇਹਨਾਂ ਨੂੰ ਫਾਂਸੀ ਦਾ ਹੁਕਮ ਚ ਹੋਣਾ ਚਾਹੀਦਾ, ਵਿੱਚੇ ਪ੍ਰਾਹੁਣੇ ਨੂੰ ਤਾਂ ਵਿੱਚੇ ਸੱਸ ਸਹੁਰੇ ਨੂੰ, ਜਿਹੜੇ ਹੋਰ ਵੀ ਸ਼ਾਮਲ ਆ ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ। ਮੈਨੂੰ ਧੀ ਦਾ ਇਨਸਾਫ ਫੇਰ ਮਿਲਣਾ, ਉਹਨਾਂ ਚਿਰ ਮੈਨੂੰ ਆਪਣੀ ਧੀ ਦਾ ਇਨਸਾਫ ਨਹੀਂ ਮਿਲਣਾ। ਮੈਂ ਇਹ ਇਹਨਾਂ ਤੋਂ ਮੰਗ ਕਰਦੀ ਹਾਂ ਮੈਨੂੰ ਇਨਸਾਫ ਮਿਲੇ। ਪਰ ਸੱਤ ਦਿਨ ਹੋ ਗਏ ਮੇਰੀ ਧੀ ਮੁੱਕੀ ਨੂੰ, ਮੇਰੀ ਕੋਈ ਸੁਣਵਾਈ ਨਹੀਂ ਹੋਈ ਇੱਥੇ। ਮੈਂ ਇੱਥੇ ਇੰਡੀਆ ਦੀ ਗੌਰਮੈਂਟ ਤੋਂ, ਇੰਡੀਆ ਦੀ ਪੁਲਿਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਇਸ ਕਰਕੇ ਐਨ ਆਰ ਆਈ ਨਿਆਣੇ ਇੰਡੀਆ ਆਉਣ ਨੂੰ ਕੋਈ ਵੀ ਮੰਨਦੇ ਨਹੀਂ ਵੀ ਇੱਥੇ ਮੌਤਾਂ ਹੁੰਦੀਆਂ ਆ, ਗਲ ਘੁੱਟਦੇ ਆ। ਤਾਂ ਮੈਂ ਬਸ ਇੰਨਾ ਕਹਿਣਾ ਚਾਹੁੰਦੀ ਹਾਂ, ਮੈਨੂੰ ਇਨਸਾਫ ਚਾਹੀਦਾ, ਮੈਂ ਇਨਸਾਫ ਮੰਗਦੀ।
ਤੁਸੀਂ ਵੀ ਯੂਕੇ ਦੇ ਵਿੱਚ ਸਿਟੀਜ਼ਨ ਹੋ
ਹਾਂਜੀ, ਅਸੀਂ ਮੈਂ ਯੂਕੇ ਦੀ ਸਿਟੀਜ਼ਨ ਆ, ਕੁੜੀ ਮੇਰੀ U S A the citizen ਆ।
ਤੇ ਕੁੜੀ ਕੀ ਤੁਹਾਡੇ, ਜਦੋਂ ਤੁਸੀਂ ਪਹੁੰਚੇ ਹੋ ਉਸ ਟਾਈਮ ਜਿਹੜੀ ਆ ਧੀ ਤੁਹਾਡੀ ਦਾ ਪੋਸਟਮਾਰਟਮ ਹੋ ਗਿਆ ਸੀ?
ਹਾਂਜੀ, ਸਾਨੂੰ ਪੁਲਿਸ ਵਾਲਿਆਂ ਨੇ ਉੱਧਰ ਹੋਰ ਥਾਣੇ ਸੱਦ ਲਿਆ, ਅਸੀਂ ਉੱਥੇ ਬੈਠੇ ਰਹੇ, ਸਾਨੂੰ ਉੱਥੇ ਬਹਾਲੀ ਰੱਖਿਆ। ਸਾਡੇ ਸਾਹਮਣੇ ਉਹਨਾਂ ਨੇ ਫੋਨ ਕੀਤਾ, ਕਹਿੰਦੇ ਤੁਹਾਡੀ ਇਜਾਜ਼ਤ ਤੋਂ ਬਗੈਰ ਪੋਸਟਮਾਰਟਮ ਨਹੀਂ ਹੋ ਸਕਦਾ ਲੜਕੀ ਦਾ। ਜਦ ਅਸੀਂ ਇੱਥੇ ਆਏ, ਸਾਨੂੰ ਭੇਜਿਆ ਤਾਂ ਉਹ ਕਹਿੰਦੇ ਜਦ ਸਾਨੂੰ ਫੋਨ ਆਇਆ ਅਸੀਂ ਪੋਸਟਮਾਰਟਮ ਕਰਦੇ ਸੀਗੇ। ਤਾਂ ਸਾਨੂੰ ਨਹੀਂ ਇਹ ਪਤਾ ਵੀ ਇਹ ਰਲੀ ਭੁਗਤ ਸਾਰੀ ਇਹਨਾਂ ਦੀ, ਪੁਲਿਸ ਵਾਲਿਆਂ ਦੀ ਵੀ ਆ, ਵਿੱਚੇ ਡਾਕਟਰਾਂ ਦੀ ਵੀ ਆ, ਸਾਨੂੰ ਕੁਝ ਨਹੀਂ ਪਤਾ ਲੱਗਾ।
ਪੋਸਟਮਾਰਟਮ ਤੁਹਾਡੇ ਤੋਂ ਬਗੈਰ ਹੀ ਹੋ ਗਿਆ ਜੀ?
ਸਾਡੇ ਤੋਂ ਬਗੈਰ ਹੀ ਹੋ ਗਿਆ। ਸਾਡਾ ਇਹਨਾਂ ਨੇ ਕੋਈ ਹੱਕ ਨਹੀਂ ਸਮਝਿਆ ਵੀ ਜਾਂ ਮਾਂ ਨੇ ਜਨਮ ਦਿੱਤਾ ਆ ਜਾਂ ਪੇ ਨਾਲ ਆ, ਕੋਈ ਨਹੀਂ ਸਮਝਿਆ। ਇਹਨਾਂ ਨੇ ਆਪ ਹੀ ਮਾਰ ਲਈ, ਆਪ ਹੀ ਪੋਸਟਮਾਰਟਮ ਕਰਾਤਾ।
ਅੱਜ ਤੁਸੀਂ ਥਾਣੇ ਦਾ ਘਿਰਾਓ ਕੀਤਾ, ਧਰਨਾ ਲਾਇਆ, ਅੱਜ ਕੀ ਇਨਸਾਫ ਦਾ ਭਰੋਸਾ ਦਿੱਤਾ?
ਹਾਂਜੀ, ਅੱਜ ਸਾਨੂੰ ਇਨਸਾਫ ਮਿਲਿਆ, ਅੱਜ ਸਾਨੂੰ ਇਨਸਾਫ ਸਹੀ ਮਿਲਿਆ ਆ ਵੀ ਇਹਨਾਂ ਨੇ ਗਲ ਘੁੱਟ ਕੇ ਤੇਰੀ ਕੁੜੀ ਨੂੰ ਮਾਰਿਆ।
ਹੂੰ ਹੂੰ। ਪੁਲਿਸ ਕਹਿ ਰਹੀ ਹੈ ਕਿ ਮਾਮਲਾ ਦਰਜ ਕਰਾਂਗੇ ਜੀ।
ਹਾਂਜੀ, ਪੁਲਿਸ ਕਹਿ ਰਹੀ ਹੈ ਮਾਮਲਾ ਦਰਜ ਹੋਊਗਾ ਉਹਨਾਂ ਤੇ।
ਠੀਕ।
ਤਾਂ ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਬਾਰ-ਬਾਰ ਇਹੀ ਕਹਿੰਦੀ ਆ, ਮੇਰੀ ਧੀ ਮੁੱਕੀ ਆ, ਧੀ ਤਾਂ ਮੈਨੂੰ ਮਿਲਣੀ ਨਹੀਂ, ਪਰ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਹੋਰ ਕਿਸੇ ਦੀ ਧੀ ਨਾਲ ਨਾ ਇਦਾਂ ਇਹ ਕਰਨ। ਪਰ ਇੱਥੇ ਇੰਡੀਆ ਦੇ ਵਿੱਚ ਬਹੁਤ ਚਾਂਸ ਇਦਾਂ ਦੇ ਹੋਏ ਆ, ਲੋਕਾਂ ਦੀਆਂ ਧੀਆਂ ਨੂੰ ਮਾਰੀ ਜਾਂਦੇ ਆ।
ਕੀ ਦੋਹਤਾ ਤੁਹਾਡਾ ਇੱਕ ਕਹਿੰਦੇ ਕਿੰਨੇ ਸਾਲਾਂ ਦਾ?
ਅ, ਹਾਂਜੀ, ਦੋਹਤਾ ਹੈ ਮੇਰਾ ਪੰਜ ਸਾਲ ਦਾ, ਉਹ ਮੈਨੂੰ ਮਿਲਣਾ ਚਾਹੀਦਾ। ਮੈਂ ਉਹਨੂੰ ਰੱਖੂੰਗੀ, ਪਾਲੂੰਗੀ, ਮੇਰੀ ਕੁੜੀ ਦੀ ਨਿਸ਼ਾਨੀ ਆ, ਉਹ ਮੇਰੇ ਕੋਲ ਰਹਿਣਾ ਚਾਹੀਦਾ ਆ, ਉਹ ਕਿਸੇ ਕੋਲ ਨਹੀਂ ਜਾਣਾ ਚਾਹੀਦਾ। ਤਾਂ ਮੁੰਡਾ ਵੀ ਅੰਦਰ ਸ- ਉਮਰ ਕੈਦ ਮੁੰਡੇ ਨੂੰ ਹੋਣੀ ਚਾਹੀਦੀ ਆ, ਮੁੰਡਾ ਬਾਹਰ ਨਾ ਆਵੇ ਸਾਰੀ ਉਮਰ। ਮੈਂ ਆਪਣਾ ਦੋਹਤਾ ਆਪ ਪਾਲੂੰਗੀ।
ਸੁਮਿਤ ਸਹੋਤਾ ਐਡਵੋਕੇਟ ਆ, ਤੇ ਮੈਨੂੰ ਇਹਨਾਂ ਨੇ ਜਦੋਂ ਹਾਇਰ ਕੀਤਾ ਕਿ ਸਾਡੀ ਜਿਹੜੀ ਲੜਕੀ ਆ ਉਹਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਡੈਥ ਹੋ ਗਈ ਆ, ਪਰ ਜਿਹੜੀ ਸ- ਸਾਡੀ ਜਿਹੜੀ ਸੁਣਵਾਈ ਆ ਉਹ ਨਾ ਤਾਂ ਪ੍ਰਸ਼ਾਸਨ ਕਰ ਰਿਹਾ, ਨਾ ਹੀ ਕੋਈ ਪੁਲਿਸ ਵਾਲੇ ਸੁਣ ਰਹੇ ਆ ਤੇ ਨਾ ਹੀ ਡਾਕਟਰ ਕੋਈ ਸਾਨੂੰ ਦੱਸਦੇ ਆ ਕੀ ਵਜ੍ਹਾ ਕੀ ਆ, ਰੀਜ਼ਨ ਕੀ ਆ। ਉਸ ਆਧਾਰ ਦੇ ਉੱਤੇ ਜਿਹੜਾ ਜਿਹੜਾ ਮ੍ਰਿਤਕ ਦੇ ਪਰਿਵਾਰ ਨੇ ਧਰਨਾ ਲਾਇਆ, ਧਰਨਾ ਲਾ ਕੇ ਪ੍ਰਸ਼ਾਸਨ ਨੂੰ ਜਿਹੜਾ ਦੱਸਿਆ ਕਿ ਇਹ ਸ਼ੱਕ ਹਾਲਾਤਾਂ ਦੇ ਵਿੱਚ ਜਿਹੜੀ ਡੈਥ ਹੋਈ ਆ ਇੱਥੇ ਕਾਰਵਾਈ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਸ਼ੋ ਹੋਇਆ ਕਿ ਕੁੜੀ ਦਾ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ, ਸਾਹ ਘੁੱਟ ਕੇ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ।
ਆਹ ਕੁੱਟ।
ਤੇ ਉਹਦੇ ਉਸ ਤੋਂ ਬਾਅਦ ਜਿਹੜੀ ਅਸਲ ਜਿਹੜੀ ਵਜ੍ਹਾ ਜਿਹੜੀ ਰੰਜਿਸ਼ ਜਿਹੜੀ ਸਾਹਮਣੇ ਆਉਂਦੀ ਆ, ਉਹ ਉਹਦੇ ਮੰਮੀ ਡੈਡੀ ਕੋ ਇਹ ਪਤਾ ਲੱਗਦਾ ਆ ਕਿਉਂਕਿ ਉਹ ਆਪ ਜਿਹੜੇ ਇੰਗਲੈਂਡ ਦੇ ਸਿਟੀਜ਼ਨ ਨੇ, ਜਿਹੜੀ ਕੁੜੀ ਆ ਕੁੜੀ ਜਿਹੜੀ ਹੈਗੀ ਆ ਉਹ ਅਮਰੀਕਨ ਸਿਟੀਜ਼ਨ ਹੈਗੀ ਆ, ਤੇ ਉਹ ਜਿਹੜੀ ਆ ਬਾਰਾਂ ਤਰੀਕ ਨੂੰ ਆਈ ਆ। ਝੂਠ ਬੋਲ ਕੇ ਇਹਨਾਂ ਨੇ ਜਿਹੜਾ ਨਾ ਕੁੜੀ ਨੂੰ ਸੱਦਿਆ ਕਿ ਸਾਡੇ ਮੇਰੇ ਭੂਆ ਦੇ ਬੇਟੇ ਦਾ ਵਿਆਹ ਆ ਤੇ ਤੂੰ ਜਾ ਕੇ ਵਿਆਹ ਅਟੈਂਡ ਕਰ ਲੈ। ਤੇ ਜਦ ਕਿ ਜਦੋਂ ਉਹ ਕੁੜੀ ਆਉਣ ਤੋਂ ਇੱਕ ਦਿਨ ਪਹਿਲਾਂ ਇਹ ਦੱਸ ਦਿੱਤਾ ਜਾਂਦਾ ਕਿ ਕੁੜੀ ਜਿਹੜੀ ਆ ਸਾ- ਮੇਰੇ ਭੂਆ ਦੇ ਮੁੰਡੇ ਦਾ ਜਿਹੜਾ ਵਿਆਹ ਨਾ ਕੈਂਸਲ ਹੋ ਗਿਆ, ਕਿ ਚੱਲ ਤੇਰੀ ਟਿਕਟ ਕਨਫਰਮ ਆ, ਤੂੰ ਜਾ ਆ। ਬਟ ਜਦੋਂ ਕੁੜੀ ਆਉਂਦੀ ਆ, ਆਉਣ ਤੋਂ ਬਾਅਦ ਅਠਾਰਾਂ ਤਰੀਕ ਨੂੰ ਜਿਹੜੀ ਹੈ ਕੁੜੀ ਦੀ ਹਾਲਤ ਜਿਹੜੀ ਹੈ ਖਰਾਬ ਹੋ ਜਾਂਦੀ ਹੈ। ਤੇ ਉਹ ਜ- ਹਾਲਤ ਖਰਾਬ ਹੋਣ ਦੇ ਨਾਲ ਜਿਹੜਾ ਵਾ ਉਹ ਕਹਿੰਦੇ ਆ ਕਿ ਕੁੜੀ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਜਿਹੜਾ ਮਨਜਿੰਦਰ ਸਿੰਘ ਹਸਬੈਂਡ ਆ ਉਹਦਾ ਅਮਰੀਕਾ, ਉਹ ਫੋਨ ਕਰਦਾ ਆ ਉਹਨਾਂ ਨੂੰ। ਜਦੋਂ ਫੋਨ ਕਰਦਾ ਆ ਤੇ ਉਹ ਫੋਨ ਜਦੋਂ ਨਹੀਂ ਚੱਕਦੇ, ਉਹਨਾਂ ਦੇ ਬ੍ਰਦਰ ਨੂੰ ਫੋਨ ਕੀਤਾ ਜਾਂਦਾ। ਤੇ ਜਦੋਂ ਉਹਦੇ ਬ੍ਰਦਰ ਨਾਲ ਗੱਲ ਹੁੰਦੀ ਆ ਤੇ ਉਹ ਕਹਿੰਦਾ ਆਪਣੇ ਪਾਪਾ ਨਾਲ ਗੱਲ ਕਰਾ। ਉਹ ਕਹਿੰਦਾ ਕਿ ਤੁਹਾਡੀ ਜਿਹੜੀ ਬੇਟੀ ਆ ਉਹਨੂੰ ਜਿਹੜਾ ਵਾ ਹੀਟਰ ਜਿਹੜਾ ਨਾ ਹੋਮ ਹੀਟਰ ਆ, ਉਹਦੇ ਕਰਕੇ ਨਾ ਗੈਸ ਚੜਨ ਕਰਕੇ ਡੈਥ ਹੋ ਗਈ ਆ।
ਤੇ ਜਿਹੜਾ ਉਹਦਾ ਹਸ- ਜਿਹੜੇ ਵੀ ਸਹੁਰੇ ਪਰਿਵਾਰ ਆ, ਉਹ ਕਹਿ ਰਹੇ ਆ ਜੀ ਅਟੈਕ ਨਾਲ ਹੋਈ ਆ। ਦੋਨਾਂ ਦੇ, ਤਿੰਨਾਂ ਦੇ ਕਿਸੇ ਦੇ ਬਿਆਨ ਨਹੀਂ ਰਲਦੇ ਪਏ। ਤੇ ਜਿਹੜੀ ਇਹਦੇ ਵਿੱਚ ਮੇਨ ਜਿਹੜੀ ਵਜ੍ਹਾ ਆ ਰਹੀ ਆ ਨਾ, ਉਹ ਵਜ੍ਹਾ ਆ ਰਹੀ ਆ ਜੀ ਪ੍ਰਾਪਰਟੀ ਜਿਹੜੀ ਕੁੜੀ ਦੀ ਆ ਬਹੁਤ ਜ਼ਿਆਦੀ ਆ। ਅਮਰੀਕਾ ਦੇ ਵਿੱਚ ਕਰੋੜਾਂ ਦੀ ਪ੍ਰਾਪਰਟੀ ਆ। ਉਹਨਾਂ ਦਾ ਇੱਕ ਛੋਟਾ ਬੇਟਾ ਆ ਅਰਮਾਨ ਪੰਜ ਸਾਲ ਦਾ, ਕਿ ਜਿਹਦੇ ਕਰਕੇ ਉਹਨਾਂ ਨੇ ਅਮਰੀਕਾ ਦੇ ਵਿੱਚ ਪਹਿਲਾਂ ਸਾਜ਼ਿਸ਼ ਕੀਤੀ ਗਈ ਮਾਰਨ ਦੀ, ਬਟ ਉਹਨੇ ਕਿਹਾ ਕਿ ਜਿਹੜਾ ਇੰਡੀਆ ਦੇ ਵਿੱਚ ਮਾਰਿਆ ਜਾਊਗਾ ਕਿ ਅਸੀਂ ਪੈਸੇ ਦੇ ਕੇ ਛੁੱਟ ਜਾਵਾਂਗੇ, ਜਦ ਕਿ ਇਹ ਸਾਰਾ ਕੁਝ ਬੇਬੁਨਿਆਦੀ ਤੇ ਝੂਠਾ ਸਾਬਤ ਪਾਇਆ ਗਿਆ ਤੇ ਉਸ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਹੋ ਰਹੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਕਿ ਜਦ ਜੋ ਵੀ ਬਣਦੀ ਆ, ਤੱਥ ਦੇ ਆਧਾਰ ਤੇ ਜਿਹੜੀ ਰਿਪੋਰਟ ਸਾਹਮਣੇ ਕਲੀਅਰ ਹੋਣੀ ਚਾਹੀਦੀ ਆ ਤੇ ਅਸੀਂ ਜਿਹੜੀ ਉਹਨਾਂ ਤੇ
ਹੁਣ ਭਰੋਸਾ ਦਿੱਤਾ ਕਿ ਮਾਮਲਾ ਦਰਜ ਕੀਤਾ ਜਾਵੇਗਾ ਪੁਲਿਸ?
ਨਹੀਂ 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 ਭਰੋਸਾ ਨਹੀਂ ਦਿੱਤਾ ਗਿਆ। ਮਾਮਲਾ ਦਰਜ, ਕੁੜੀ ਦੇ ਪੇਰੈਂਟਸ ਦੇ ਵੱਲੋਂ ਮਾਮਲਾ ਦਰਜ ਅ, ਬਿਆਨ ਹੋ ਰਿਹਾ। ਬਿਆਨ ਦੇ ਆਧਾਰ ਤੇ ਜਿਹੜਾ ਵਾ ਹੁਣ ਮਾਮਲਾ ਦਰਜ ਕਰ ਦਿੱਤਾ ਜਾਊਗਾ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਤੁਹਾਨੂੰ ਫੇਰ ਫਿਊਚਰ ਦੇ ਵਿੱਚ ਜੋ ਵੀ ਕੋਰਟ ਦੇ ਥਰੂ ਚੱਲੇਗੀ।
ਸੁਪਰੀਮ ਸਿੱਖ ਸੁਸਾਇਟੀ ਨਿਊਜ਼ੀਲੈਂਡ ਵੱਲੋਂ ਚਾਲੀ ਮੁਕਤਿਆਂ ਦੀ ਯਾਦ ਨੂੰ ਸਮਰਪਿਤ ਤੇ ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਅਤੇ ਮਾਤਾ ਗੁਜਰ ਕੌਰ ਦੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੀ ਯਾਦ ਵਿੱਚ ਸੰਤ ਬਾਬਾ ਲੀਡਰ ਸਿੰਘ ਦੀ ਅਗਵਾਈ ਹੇਠ ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਸੈਫਲਾਬਾਦ ਵਿਖੇ ਸੁਸਾਇਟੀ ਦੇ ਪ੍ਰਧਾਨ ਦਲਜੀਤ ਸਿੰਘ ਵਿਰਕ ਦੇ ਯਤਨਾਂ ਸਦਕਾ ਦਸਵਾਂ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ।
ਹਾਂਜੀ, ਧੰਨਵਾਦ ਜੀ ਸਮੁੱਚੀਆਂ ਸੰਗਤਾਂ ਦੇ ਜਿਨ੍ਹਾਂ ਨੇ ਆਪਣੇ ਅੱਜ ਦੇ ਜੀਵਨ ਦੇ ਪਲ ਜਿਹੜੇ ਆ ਸਫਲਾ ਕੀਤੇ ਇੱਥੇ ਆਣ ਕੇ ਤੇ ਮੁਕਤਸਰ ਸਾਹਿਬ ਦੇ ਚਾਲੀ ਮੁਕਤਿਆਂ ਨੂੰ, ਚਮਕੌਰ ਸਾਹਿਬ ਦੇ ਸ਼ਹੀਦਾਂ ਨੂੰ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ, ਸੋ ਅ, ਸਾਰੇ ਸ਼ਹੀਦਾਂ ਨੂੰ ਸਾਂਝੇ ਰੂਪ ਦੇ ਵਿੱਚ ਜਿੱਥੇ ਵੱਖ-ਵੱਖ ਵੀ ਸ਼੍ਰੀ ਰਾਗੀ, ਢਾਡੀ, ਪ੍ਰਚਾਰਕ ਸਾਡੇ ਕੋਲ ਆਏ ਆ, ਸੋ ਸਾਰਿਆਂ ਨੇ ਬੈਠ ਕੇ ਆਪਣੇ ਅ, ਜੀਵਨ ਦੇ ਪਲ ਸਫਲਾ ਕੀਤੇ ਆ। ਬਹੁਤਿਆਂ ਨੇ ਲਾਈਵ ਜਾਂ ਅ, ਜਿਹੜੇ ਆ ਉਹ ਸੁਣਿਆ। ਸੋ ਜਿਨ੍ਹਾਂ ਨੇ ਵੀ ਆਪਣਾ ਇਹ ਪਲ ਸਫਲਾ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ੇ ਜੀ ਔਰ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਏਕਤਾ ਲਈ, ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਲੋਚਦੇ ਹਾਂ। ਦੇਖੋ ਜੀ, ਹਰ ਸਿੱਖ ਦਾ ਹੀ ਫਰਜ਼ ਹੈ, ਇਕੱਲੀ ਸੁਸਾਇਟੀ ਨਹੀਂ ਤਾਂ ਜਿੱਦਾਂ ਸੁਸਾਇਟੀ ਵੀ ਇੱਕ ਅ, ਸਿੱਖਾਂ ਦੇ ਨਾਲ ਹੀ ਅ, ਦੀ ਹੀ ਬੋਡੀ ਹੈ, ਇਸ ਕਰਕੇ ਸੋ ਅ, ਕੋਸ਼ਿਸ਼ ਹਰ ਇੱਕ ਦੀ ਇੰਡੀਵਿਜੂਅਲ ਤੌਰ ਤੇ ਹੋਣੀ ਚਾਹੀਦੀ ਹੈ। ਜੋ ਵੀ ਖਾਸ ਤੌਰ ਤੇ ਜਦੋਂ ਇੱਥੇ ਆਣ ਕੇ ਦੇਖਦੇ ਆ ਤਾਂ ਅ, ਸਾਡੀ ਘਟ ਰਹੀ ਗਿਣਤੀ, ਸਾਡਾ ਜਿਹੜਾ ਸਿੱਖੀ ਦਾ ਹੋ ਰਿਹਾ ਘਾਣ, ਸਾਡੇ ਅ, ਜਿਹੜੇ ਆ ਅਮ, ਜੱਦੀ ਹੱਕ ਆ ਜਿਹੜਾ ਉਹਨਾਂ ਦੀ ਹੋ ਰਹੀ ਅ, ਉਲੰਘਣਾ, ਉਹ ਚੀਜ਼ਾਂ ਨੂੰ ਦੇਖ ਕੇ ਦੁੱਖ ਵੀ ਹੁੰਦਾ। ਬਟ ਸਾਡੇ ਗੁਰੂ ਪੀਰਾਂ ਦੀ ਧਰਤੀ ਆ ਜਿੱਥੇ ਸਾਡੇ ਅ, ਬਹੁਤ ਜ਼ਿਆਦਾ ਧਾਰਮਿਕ ਸਥਾਨ ਆ ਜਿਨ੍ਹਾਂ ਤੋਂ ਸਿੱਖ ਕਦੇ ਵੀ ਦੂਰ ਨਹੀਂ ਹੋ ਸਕਦਾ। ਇਸ ਕਰਕੇ ਹਮੇਸ਼ਾ ਅਰਦਾਸ ਕਰਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਅ, ਜਿਹੜਾ ਉਹ ਅ, ਕੌਮ ਨੂੰ ਇੱਥੇ ਹੋਰ ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਸੁਪਰੀਮ ਸਿੱਖ ਸੁਸਾਇਟੀ ਨਿਊਜ਼ੀਲੈਂਡ ਦੀ ਸਮੂਹ ਸੰਗਤ ਵੱਲੋਂ ਇਸ ਅਸਥਾਨ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ, ਮਾਤਾ ਜੀ ਔਰ ਚਾਲੀ ਮੁਕਤਿਆਂ ਦੀ ਸਿਮਰਤੀ 'ਚ ਵਿਸ਼ੇਸ਼ ਗੁਰਮਤਿ ਸਮਾਗਮ ਕਰਾਏ ਜਾਂਦੇ ਨੇ।
ਦਾਸ ਹਰ ਸਾਲ ਆਉਂਦਾ ਹੈ। ਸਨਮਾਨਯੋਗ ਬਾਬਾ ਲੀਡਰ ਸਿੰਘ ਜੀ ਬਹੁਤ ਭੈ ਭਾਵਨੀ ਨਾਲ ਇਸ ਘਰ ਦੀ ਸੇਵਾ ਕਰ ਰਹੇ ਆ ਤੇ ਸਾਡੀ ਇੱਛਾ ਇਹ ਹੁੰਦੀ ਹੈ ਜੀ, ਸੰਗਤ ਵਿੱਚ ਜਾਈਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਸੰਦੇਸ਼ ਅਸੀਂ ਘਰ ਘਰ ਪਹੁੰਚਾ ਸਕੀਏ। ਬਹੁਤ ਚੰਗਾ ਲੱਗਦਾ ਜੀ। ਇਸ ਸਟੇਜ ਉੱਤੇ ਸਿਰਫ ਗੁਰੂ ਦੀ ਸਿਫਤ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਵੱਲੋਂ ਸਿੱਧੂ ਜਠੇਰਿਆਂ ਤੋਂ ਤੇ ਪਿੰਡ ਭੀਣ ਵਿਖੇ ਆਉਣ ਵਾਲੇ ਮੇਲੇ ਸੰਬੰਧੀ ਕੀਤੀ ਦਰਬਾਰ ਤੇ ਸੇਵਾਦਾਰ ਸਤਨਾਮ ਸਿੰਘ ਕਮਲ ਸਿੱਧੂ ਨੇ ਦੱਸਿਆ ਕਿ ਤੇਰਾਂ ਅਪ੍ਰੈਲ ਨੂੰ ਅਤੇ ਛੱਬੀ ਮਈ ਨੂੰ ਆਉਣ ਵਾਲੇ ਮੇਲੇ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਕੀਤੇ ਜਠੇਰਿਆਂ ਵਿੱਚ ਕੰਮ ਬਾਰੇ ਵਿਸਥਾਰ ਰੂਪ ਵਿੱਚ ਦੱਸਿਆ ਗਿਆ। ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਕਾਰਨ ਕਈ ਦੁਕਾਨਾਂ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ। ਫਰਨੀਚਰ ਮਾਰਕੀਟ ਵਿੱਚ ਅੱਗ ਲੱਗਣ ਦੀ ਖਬਰ ਮਿਲਦਿਆਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਤੇ ਚੰਡੀਗੜ੍ਹ ਪੁਲਿਸ ਮੌਕੇ ਤੇ ਪਹੁੰਚ ਗਈਆਂ। ਦੱਸਿਆ ਜਾ ਰਿਹਾ ਹੈ ਕਿ ਇਸ ਭਿਆਨਕ ਅੱਗ ਲੱਗਣ ਕਾਰਨ ਕਰੀਬ ਛੇ ਤੋਂ ਸੱਤ ਦੁਕਾਨਾਂ ਸੜ ਕੇ ਤਬਾਹ ਹੋ ਗਈਆਂ ਤੇ ਦੁਕਾਨਾਂ ਵਿੱਚ ਪਿਆ ਹੋਇਆ ਸਾਰਾ ਸਮਾਨ ਸੜ ਗਿਆ।
ਦੇਖੋ, ਮੈਂ ਪਿਛਲੇ ਵੀਹ ਸਾਲਾਂ ਦੇ ਵਿੱਚ ਮੈਂ ਦੇਖਿਆ ਹੈ, ਮੇਰਾ ਖਿਆਲ ਹੈ ਇਹ ਪੰਜਵੀਂ ਜਾਂ ਛੇਵੀਂ ਵਾਰੀ ਮੈਨੂੰ ਇੱਥੇ ਅੱਗ ਦੇ ਸਮੇਂ ਮੈਨੂੰ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਸਾਥੀ ਜਿਹੜਾ ਦੱਸ ਰਹੇ ਹੈਗੇ ਆ ਕਿ ਸ਼ਾਇਦ ਇਹ ਸੱਤਵੀਂ ਵਾਰੀ ਹੈ। ਕਈ ਵਾਰੀ ਇੱਥੇ ਹਵਨ ਵੀ ਰਖਵਾਇਆ ਗਿਆ, ਪੂਜਾ ਵੀ ਕੀਤੀ ਗਈ, ਕਿਉਂਕਿ ਏਰੀਆ ਜਿਹੜਾ ਹੈਗਾ ਹੈ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਜਵਲਨਸ਼ੀਲ ਚੀਜ਼ਾਂ ਹੈਗੀਆਂ। ਕਿਤੇ ਗੱਦਾ ਪਿਆ ਦਾ ਹੈ, ਕਿਤੇ ਉਹ ਆਇਲ ਹੈ, ਉਹ ਕਿਨਾ ਪੋਲਿਸ਼ਿੰਗ ਵਾਲਾ ਹੁੰਦਾ ਹੈ, ਕਿਤੇ ਲੱਕੜ ਹੈ, ਤੇ ਸਾਰੀ ਚੀਜ਼ ਨੂੰ ਬਸ ਇੱਕ ਚਿੰਗਾਰੀ ਦੀ ਜ਼ਰੂਰਤ ਹੁੰਦੀ ਹੈ ਤੇ ਨਾਲ ਦੇ ਨਾਲ ਹੀ ਅੱਗ ਜਿਹੜੀ ਹੈ ਉਹ ਸਾਰੇ ਦੁਕਾਨਾਂ ਤੱਕ ਫੈਲ ਜਾਂਦੀ ਹੈ। ਅੱਜ ਵੀ ਮੈਨੂੰ ਜਿਸ ਵਕਤ ਮੈਂ ਦੇਖ ਰਿਹਾ ਸੀਗਾ ਤੇ ਮੈਨੂੰ ਮੈਂ ਟੀਵੀ ਤੇ ਦੇਖਿਆ ਤੇ ਉਸੇ ਵੇਲੇ ਹੀ ਮੈਂ ਸੰਜੀਵ ਨੂੰ ਫੋਨ ਕੀਤਾ, ਜਿਹੜੇ ਸਾਡੇ ਇੱਥੋਂ ਦੇ ਫਰਨੀਚਰ ਮਾਰਕੀਟ ਦੇ ਪ੍ਰਧਾਨ ਹੈ, ਉਹ ਸ਼ਾਇਦ ਸ਼ਹਿਰ ਤੋਂ ਬਾਹਰ ਹੈ। ਤੇ ਉਹਨਾਂ ਨੇ ਦੱਸਿਆ ਕਿ ਹਾਂ ਜੀ, ਵਾਕਈ ਹੈ। ਮੈਨੂੰ ਲੱਗਾ ਕਿ ਉਹ ਇੱਕ ਚੈ- ਚੈਨਲ ਥੱਲੇ ਆ ਰਿਹਾ ਹੈ ਤੇ ਮੈਂ ਉਸੇ ਵੇਲੇ ਮੈਂ ਨਿਕਲ ਕੇ ਮੈਂ ਉਰੇ ਆ ਗਿਆ। ਦੇਖੋ, ਜਿੱਥੇ ਇੱਕ ਆਪਣੇ ਵਾਸਤੇ ਦੁਖਦਾਈ ਹੈਗਾ ਹੈ, ਜਿੱਥੇ ਵਿੱਚ ਰਸਤਾ ਛੱਡਿਆ ਦਾ ਸੀ, ਉਹ ਰਸਤੇ ਤੋਂ ਅਗਲੇ ਵਾਲਿਆਂ ਦਾ ਬਚਾਅ ਹੋ ਗਿਆ, ਲੇਕਿਨ ਜਿਹੜੇ ਨਾਲ ਨਾਲ ਜਿਹੜੇ ਗੁਆਂਢ 'ਚ ਲੱਗੀਆਂ ਦੀਆਂ ਦੁਕਾਨਾਂ ਹੈ ਤੇ ਉਹ ਕੋਈ ਦੁਕਾਨ ਨਹੀਂ ਬਚੀ। ਮੇਰਾ ਖਿਆਲ ਹੈ ਸਤਾਰਾਂ ਦੁਕਾਨਾਂ, ਸਤਾਰਾਂ ਅਠਾਰਾਂ ਦੁਕਾਨਾਂ ਜਿਹੜੀਆਂ ਹੈ ਇਹਦੇ ਇਫੈਕਟ ਦੇ ਵਿੱਚ ਆਈਆਂ। ਔਰ ਆਪਾਂ ਜਿਹੜਾ ਹੈਗਾ ਹੈ, ਪਿਛਲੀ ਵਾਰੀ ਵੀ ਜਿਸ ਵਕਤ ਇਹ ਹੋਈ ਸੀਗੀ, ਅਸੀਂ ਐਡਮਿਨਿਸਟ੍ਰੇਸ਼ਨ ਨਾਲ ਡਿਸਕਸ ਕੀਤਾ ਸੀਗਾ ਔਰ ਫਰਨੀਚਰ ਮਾਰਕੀਟ ਦਾ ਜਿਹੜਾ ਹੈਗਾ ਵੈ, ਇਹਨਾਂ ਦੀ ਰੀਹੈਬਿਲਿਟੇਸ਼ਨ ਹੋ ਸਕੇ, ਉਹਦੇ ਬਾਰੇ ਆਲਰੇਡੀ ਜਿਹੜੀ ਹੈਗੀ ਹੈ ਸਰਕਾਰ ਇਹਦੇ ਬਾਰੇ ਸੋਚ ਰਹੀ। ਜਿਸ ਤਰ੍ਹਾਂ ਮਾਰਬਲ ਮਾਰਕੀਟ ਦੀ ਗੱਲ ਚੱਲੀ ਤੇ ਇਹ- ਇਹਨਾਂ ਦੇ ਵਾਸਤੇ ਵੀ ਉਹ ਕਰ ਰਹੇ। ਲੇਕਿਨ ਆਹ ਜਿਹੜੀ ਚੀਜ਼ ਹੈ, ਇਹਦੇ ਨਾਲ ਇੱਕ ਵਾਰੀ ਫੇਰ ਜਿਹੜਾ ਨਾ ਬੰਦੇ ਦਾ ਦਿਲ ਟੁੱਟ ਜਾਂਦਾ ਹੈ। ਦੂਸਰਾ ਹੈਗਾ, ਕਿਉਂਕਿ ਇਹ ਟੀਨਾਂ ਦਾ ਹੈਗਾ, ਇਹਦੇ ਚ ਇੰਸ਼ੋਰੈਂਸ ਕਵਰੇਜ ਵੀ ਉਹ ਪੂਰੀ ਨਹੀਂ ਮਿਲ ਪਾਉਂਦੀ ਹੈਗੀ। ਉਹਦੇ ਕਰਕੇ ਕੀ ਹੈਗਾ ਕਿ ਇੰਸ਼ੋਰੈਂਸ ਦਾ ਵੀ ਨਹੀਂ ਜਿਸ ਵੇਲੇ ਮਿਲਦਾ ਤੇ ਬੰਦੇ ਦਾ ਅਚਾਨਕ ਇੱਕ ਚਿੰਗਾਰੀ ਦੇ ਨਾਲ ਪੂਰਾ ਦਾ ਪੂਰਾ ਬੰਦੇ ਦਾ ਨੁਕਸਾਨ ਹੋ ਜਾਂਦਾ ਹੈ।
ਔਰ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਇਹਦਾ ਜਲਦ ਤੋਂ ਜਲਦ ਇਹਦਾ ਹੱਲ ਕੱਢਿਆ ਜਾ ਸਕੇ, ਇੱਕ ਪਰਮਾਨੈਂਟ ਹੱਲ ਕੱਢਿਆ ਜਾ ਸਕੇ। ਔਰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰੇ ਬੰਦਿਆਂ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਮੈਂ ਮੈਂ ਸਿਰਫ ਉਹਨਾਂ ਨੂੰ ਹਿੰਮਤ ਦੇ ਸਕਦਾ, ਲੇਕਿਨ ਉਹਨਾਂ ਦੀ ਗੱਲ ਅੱਗੇ ਰੱਖਣ ਵਾਸਤੇ ਆਪਾਂ ਜ਼ਰੂਰ ਪ੍ਰਯਾਸ ਕਰਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।